ਸ਼੍ਰੀ ਅਕਾਲ ਸੰਗਤ ਜੀ, ਮੈਂ ਤੁਹਾਡਾ ਆਪਣਾ Prabhjot, blood donor family NGO ਤੋਂ। ਤੇ ਇਸ ਜਗ੍ਹਾ ਮੈਂ ਜਿੱਥੇ ਖੜ੍ਹਾ ਆ, ਇਹ ਗੁਰਦੁਆਰਾ ਸਾਹਿਬ ਦਮਦਮਾ ਸਾਹਿਬ ਜੀ ਆ, ਜਿੱਥੇ ਸਿੱਖਾਂ ਦੇ 10ਵੇਂ ਗੁਰੂ ਆ ਵਿਰਾਜਮਾਨ ਹੋਏ ਸੀ। ਤੇ ਇੱਥੇ ਦੀ ਪੂਰੀ ਤੁਹਾਨੂੰ ਹਿਸਟਰੀ ਦੱਸਾਂਗੇ। ਵਾਹਿਗੁਰੂ।
ਸਤਿ ਸ਼੍ਰੀ ਅਕਾਲ ਸੰਗਤ ਜੀ, ਅੱਜ ਦੀ ਵੀਡੀਓ ਥੋੜ੍ਹੀ ਜਿਹੀ ਛੋਟੀ ਰਹੇਗੀ, ਪਰ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਪੂਰਾ ਸੁਣਨ ਵਾਲਾ ਆ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਪੇਜ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਫੇਸਬੁੱਕ ਚੈਨਲ ਨੂੰ ਫੋਲੋ ਅਤੇ YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦਬਾ ਦਿਓ ਤਾਂ ਕਿ ਇਸ ਇਤਿਹਾਸਿਕ ਵੀਡੀਓਜ਼ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕਣ। ਸੰਗਤ ਜੀ, ਮੈਂ ਗੱਲ ਕਰ ਰਿਹਾ ਹਾਂ ਗੁਰਦੁਆਰਾ ਦਮਦਮਾ ਸਾਹਿਬ, ਪਾਤਸ਼ਾਹੀ ਦਸਵੀਂ, ਸਾਹਨੇਵਾਲ। ਇਸ ਪਵਿੱਤਰ ਅਸਥਾਨ ਦਾ ਇਤਿਹਾਸ ਪਾਤਸ਼ਾਹ ਜੀ ਦਾ ਅਨੰਦਪੁਰ ਸਾਹਿਬ ਛੱਡਣ ਤੋਂ ਲੈ ਕੇ ਮੁਕਤਸਰ ਖਿਦਰਾਣੇ ਦੀ ਢਾਬ ਦਾ ਸਫ਼ਰ ਨਾਲ ਜੁੜਿਆ ਹੋਇਆ ਹੈ। ਆਪ ਜੀ ਚਮਕੌਰ ਸਾਹਿਬ ਮਾਛੀਵਾੜੇ ਤੋਂ ਘੁਲਾਲ, ਲੱਲ, ਦੇਗਸਰ ਸਾਹਿਬ, ਕੁਟਾਣਾ ਸਾਹਿਬ, ਰੇਰੂ ਸਾਹਿਬ ਰਾਮਪੁਰ ਕਨੇਚ ਤੋਂ 13 ਪੋਹ ਸੰਮਤ 1761 ਮੁਤਾਬਿਕ 27 ਦਸੰਬਰ 1704 ਈਸਵੀ ਸਾਹਨੇਵਾਲ ਇਸ ਇਤਿਹਾਸਿਕ ਸਥਾਨ ਤੇ ਪੁੱਜ ਕੇ ਕਰੀਰ ਦੀ ਜੜ੍ਹ ਨਾਲ ਢੋਅ ਲਾ ਲਈ। ਇੱਕ ਬੰਦੇ ਰਾਹੀਂ ਪਿੰਡ ਦੀ ਪੰਚਾਇਤ ਨੂੰ ਬੁਲਾਇਆ ਗਿਆ, ਪਰ ਕੋਈ ਨਾ ਆਇਆ ਤੇ ਕਿਹਾ, ਇੱਥੇ ਕੋਈ ਪੰਚਾਇਤ ਨਹੀਂ ਹੈ। ਫਿਰ ਇਸ ਚੀਜ਼ ਨੂੰ ਦੇਖਦਿਆਂ ਹੋਇਆਂ ਪਾਤਸ਼ਾਹ ਜੀ ਦੇ ਬਚਨ ਹੋਏ, ਅੱਗੇ ਵੀ ਕੋਈ ਸੰਗਤ ਨਹੀਂ ਹੋਏਗੀ। ਆਪ ਜੀ ਨੇ ਚਾਲੇ ਪਾ ਲਏ ਅਤੇ ਹਜੇ ਗੁਰਦੁਆਰਾ ਦਮਦਮਾ ਸਾਹਿਬ ਤੋਂ ਥੋੜ੍ਹੀ ਦੂਰ ਹੀ ਗਏ ਸਨ ਤੇ ਥੋੜ੍ਹੀ ਦੂਰ ਜਾਂਦਿਆਂ ਹੀ ਨਗਰ ਦੀਆਂ ਕੁਝ ਸੰਗਤਾਂ ਨੇ ਆ ਕੇ ਤੁਹਾਨੂੰ ਘੇਰਾ ਪਾ ਲਿਆ। ਸੰਗਤਾਂ ਨੇ ਉਸ ਤੋਂ ਬਾਅਦ ਗੁਰੂ ਜੀ ਨੂੰ ਰੋਕ ਕੇ ਖਿਮਾ ਚਾਹੀ ਅਤੇ ਸੇਵਾ ਕੀਤੀ। ਬਚਨ ਹੋਏ, ਤੁਸਾਂ ਰੱਖ ਲਈ, ਧਰਮੀ ਬੰਦੇ ਇਨਸਾਫ ਕਰਨਗੇ। ਇਸ ਸਥਾਨ ਦਾ ਨਾਂ ਘੇਰਾ ਸਾਹਿਬ ਹੈ। ਅਗਰ ਅੱਜ ਦੀ ਡੇਟ 'ਚ ਵੀ ਦੇਖਿਆ ਜਾਵੇ, ਇਹਨਾਂ ਬਚਨਾਂ ਦਾ ਅਸਰ ਹਜੇ ਵੀ ਹੈ। ਪੰਚਾਇਤ ਬਣਦੀ ਹੈ, ਜੜਦੀ ਨਹੀਂ। ਕੁਝ ਸਿਆਣੇ ਪ੍ਰਾਣੀ ਇਨਸਾਫ ਕਰ ਦਿੰਦੇ ਨੇ। ਸੰਗਤ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਜੋ ਕਿ ਘੇਰਾ ਸਾਹਿਬ ਹੈ, ਇੱਥੋਂ ਸਿਰਫ 100 ਕੁ ਮੀਟਰ ਦੀ ਦੂਰੀ ਤੇ ਹੈ, ਜਿਸ ਦੇ ਦਰਸ਼ਨ ਅਸੀਂ ਤੁਹਾਨੂੰ ਆਪਣੀ ਅਗਲੀ ਵੀਡੀਓ, ਸ਼ਾਰਟ ਵੀਡੀਓ ਦੇ ਰਾਹੀਂ ਦਿਖਾਵਾਂਗੇ। ਜੇਕਰ ਤੁਸੀਂ ਸਾਡੀ ਅਗਲੀ ਵੀਡੀਓ ਦੇ ਵਿੱਚ ਘੇਰਾ ਸਾਹਿਬ ਦੇ ਦਰਸ਼ਨ ਕਰਨਾ ਚਾਹੁੰਦੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਇਹਦਾ ਬੈਲ ਆਈਕਨ ਜ਼ਰੂਰ ਦਬਾ ਦਿਓ ਅਤੇ ਆਪਣੇ ਦੋਸਤਾਂ, ਮਿੱਤਰਾਂ ਅਤੇ ਬੱਚਿਆਂ ਨੂੰ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ ਤਾਂ ਕਿ ਉਹਨਾਂ ਨੂੰ ਸਾਰਾ ਇਤਿਹਾਸ ਦੇ ਬਾਰੇ ਪਤਾ ਚੱਲ ਸਕੇ। ਸੰਗਤ ਜੀ, ਗੁਰੂ ਸਾਹਿਬ ਦੇ ਜੋ ਬਚਨ ਨੇ ਉਹ ਅਟੱਲ ਸਨ। ਜੋ ਵੀ ਉਹਨਾਂ ਦੇ ਦੁਆਰਾ ਕਿਹਾ ਜਾਂਦਾ ਸੀ ਉਹ ਪੂਰਾ ਹੋ ਕੇ ਰਹਿੰਦਾ ਸੀ। ਆਓ ਸੰਗਤ ਜੀ, ਕਮੈਂਟਾਂ ਵਿੱਚ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।